ਤੋਂ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੋਈ ਸਦੀ ਦੀ ਮਹਾਨ ਚਿੱਤਰਕਾਰ ਇੱਕ ਪੰਜਾਬੀ ਕੁੜੀ ਅੰਮ੍ਰਿਤਾ ਸ਼ੇਰਗਿੱਲ, ਜਿਸ ਦੀਆਂ ਬਣਾਈਆਂ ਹੋਈਆਂ ਪੇਂਟਿੰਗ ਅੱਜ ਕਰੋੜਾਂ ਰੁਪਈਆਂ ਵਿੱਚ ਵਿਕਦੀਆਂ ਹਨ। ਅੰਮ੍ਰਿਤਾ ਸ਼ੇਰਗਿੱਲ ਜੋ ਮਹਿਜ ਅਠਾਈ ਸਾਲ ਦੀ ਉਮਰ ਵਿੱਚ ਹੀ ਦੁਨੀਆ ਨੂੰ ਅਲਵਿਦਾ ਆਖ ਗਈ, ਪਰ ਇੰਨੀ ਛੋਟੀ ਉਮਰ ਵਿੱਚ ਹੀ ਉਹ ਪੂਰੀ ਦੁਨੀਆ ਤੇ ਬੜੇ ਹੀ ਅਨੋਖੇ ਢੰਗ ਨਾਲ ਮਸ਼ਹੂਰ ਹੋਈ। ਅੰਮ੍ਰਿਤਾ ਸ਼ੇਰਗਿੱਲ ਜਿੰਨੀ ਮਸ਼ਹੂਰ ਸੀ, ਓਨੀ ਹੀ ਦੁਨੀਆ ਤੇ ਬਦਨਾਮ ਵੀ ਰਹੀ। ਉਸਨੇ ਆਪਣੇ ਖੁਦ ਦੇ ਨਗਨ ਚਿੱਤਰ ਬਣਾਏ। ਜਿਉਂਦੇ ਜੀ ਅੰਮ੍ਰਿਤਾ ਨੂੰ ਕਦੇ ਸਮਲਿੰਗੀ ਭਾਵ ਲੈਸਬੀਅਨ ਆਖਿਆ ਗਿਆ ਤੇ ਕਦੇ ਵਿਆਹੁਤਾ ਹੋਣ ਦੇ ਬਾਵਜੂਦ ਕਈ ਸਾਰੇ ਮਰਦਾਂ ਦੇ ਨਾਲ ਸੰਬੰਧ ਰੱਖਣ ਦੀਆਂ ਚਰਚਾਵਾਂ ਹੋਈਆਂ। ਉਸ ਦੇ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਪੰਡਤ ਜਵਾਹਰ ਲਾਲ ਨਹਿਰੂ ਨਾਲ ਸਰੀਰਕ ਸੰਬੰਧਾਂ ਦੇ ਵੀ ਚਰਚੇ ਹੋਏ। ਬਹੁਤ ਘੱਟ ਉਮਰ ਵਿੱਚ ਅੰਮ੍ਰਿਤਾ ਸ਼ੇਰਗਿੱਲ ਨੇ ਆਪਣੀ ਜ਼ਿੰਦਗੀ ਵਿੱਚ ਇਹ ਸਭ ਕੁਝ ਵੇਖਿਆ। ਪੂਰੀ ਦੁਨੀਆ ਉਸ ਦੀ ਫੈਨ ਹੋਈ ਤੇ ਫਿਰ ਅਠਾਈ ਸਾਲ ਦੀ ਉਮਰ ਵਿੱਚ ਉਸ ਦੀ ਮੌਤ ਵੀ ਹੋ ਜਾਂਦੀ ਹੈ। ਅੰਮ੍ਰਿਤਾ ਸ਼ੇਰਗਿੱਲ ਦੀ ਜ਼ਿੰਦਗੀ ਦੀ ਸਾਰੀ ਕਹਾਣੀ ਤੁਹਾਡੇ ਨਾਲ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ, ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਅੰਮ੍ਰਿਤਾ ਸ਼ੇਰਗਿੱਲ ਦਾ ਜਨਮ ਇੱਕ ਅਮੀਰ ਸਿੱਖ ਪਰਿਵਾਰ ਵਿੱਚ ਤੀਹ ਜਨਵਰੀ ਉੱਨੀ ਸੌ ਤੇਰਾਂ ਨੂੰ ਹੰਗਰੀ ਦੇਸ਼ ਦੀ ਰਾਜਧਾਨੀ ਬੁਡਾਪੇਸਟ ਵਿੱਚ ਹੁੰਦਾ ਹੈ। ਉਸ ਦੇ ਪਿਤਾ ਦਾ ਨਾਮ ਉਮਰਾਵ ਸਿੰਘ ਹੁੰਦਾ, ਪਰ ਉਸ ਦੀ ਮਾਂ ਹੰਗਰੀ ਦੀ ਰਹਿਣ ਵਾਲੀ ਇੱਕ ਔਰਤ ਸੀ ਜੋ ਕਿ ਈਸਾਈ ਧਰਮ ਨਾਲ ਸੰਬੰਧ ਰੱਖਦੀ ਸੀ। ਪਰ ਅੰਮ੍ਰਿਤਾ ਦਾ ਨਾਮ ਅੰਮ੍ਰਿਤਾ ਸ਼ੇਰਗਿੱਲ ਇੱਕ ਪੰਜਾਬੀ ਕੁੜੀ ਦੀ ਤਰ੍ਹਾਂ ਰੱਖਿਆ ਜਾਂਦਾ। ਛੋਟੀ ਉਮਰ ਵਿੱਚ ਹੀ ਅੰਮ੍ਰਿਤਾ ਦੀ ਕਲਾ ਨੂੰ ਦੇਖਦੇ ਹੋਏ ਉਸ ਦਾ ਪਿਤਾ ਉਮਰਾਵ ਸਿੰਘ ਅੰਮ੍ਰਿਤਾ ਨੂੰ ਪੈਰਿਸ ਭੇਜ ਦਿੰਦਾ, ਜਿੱਥੇ ਉਹ ਚਿੱਤਰਕਾਰੀ ਦੀ ਰਸਮੀ ਸਿੱਖਿਆ ਹਾਸਲ ਕਰਦੀ ਹੈ। ਕਿਹਾ ਜਾਂਦਾ ਹੈ ਕਿ ਪੈਰਿਸ ਵਿੱਚ ਪਈ ਮੋਨਾਲੀਜ਼ਾ ਦੀ ਪੇਂਟਿੰਗ ਨੇ ਅੰਮ੍ਰਿਤਾ ਸ਼ੇਰਗਿੱਲ ਨੂੰ ਬਹੁਤ ਪ੍ਰਭਾਵਿਤ ਕੀਤਾ ਸੀ। ਸਤਾਰਾਂ ਸਾਲ ਦੀ ਉਮਰ ਵਿੱਚ ਉਹ ਆਪਣਾ ਇੱਕ ਖੁਦ ਦਾ ਬੜਾ ਬਾਕਮਾਲ ਚਿੱਤਰ ਬਣਾਉਂਦੀ। ਸਾਲ ਉੱਨੀ ਸੌ ਬੱਤੀ ਦੇ ਵਿੱਚ ਉਸ ਦੀ ਇੱਕ ਪੇਂਟਿੰਗ ਯੰਗ ਗਰਲਜ਼ ਨੂੰ ਗ੍ਰੈਂਡ ਸਲੂਨ ਦੇ ਇੱਕ ਮਸ਼ਹੂਰ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਜਾਂਦਾ ਹੈ। ਇਸ ਅਵਾਰਡ ਸ਼ੋਅ ਵਿੱਚ ਪੇਂਟਿੰਗ ਲਈ ਅੰਮ੍ਰਿਤਾ ਦੀ ਭੈਣ ਇੰਦਰਾ ਅਤੇ ਉਸ ਦੀ ਇੱਕ ਹੋਰ ਦੋਸਤ ਮਾਡਲਿੰਗ ਕਰ ਰਹੀਆਂ ਸਨ। ਕਿਹਾ ਜਾਂਦਾ ਹੈ ਕਿ ਇਸ ਅਵਾਰਡ ਸ਼ੋਅ ਦੀ ਇੱਕ ਜੱਜ ਨੇ ਅੰਮ੍ਰਿਤਾ ਨੂੰ ਵੇਖ ਕੇ ਆਖਿਆ ਸੀ ਕਿ ਤੂੰ ਤਾਂ ਅਜੇ ਬੱਚੀ ਐ, ਤੂੰ ਇਹ ਪੇਂਟਿੰਗ ਕਿਵੇਂ ਬਣਾ ਲਈ? ਇਸ ਚਿੱਤਰ ਨੂੰ ਬਣਾਉਣ ਲਈ ਘੱਟੋ ਘੱਟ ਤੀਹ ਸਾਲ ਦੀ ਉਮਰ ਦਾ ਤਜਰਬਾ ਚਾਹੀਦਾ ਹੈ। ਅਵਾਰਡ ਸ਼ੋਅ ਦੀ ਉਹ ਜੱਜ ਅੰਮ੍ਰਿਤਾ ਨੂੰ ਮਜ਼ਾਕੀਆ ਅੰਦਾਜ਼ ਵਿੱਚ ਕਹਿੰਦੀ ਹੈ ਕਿ ਲੱਗ ਰਿਹਾ ਜਿਵੇਂ ਤੂੰ ਪੰਘੂੜੇ ਵਿੱਚੋਂ ਹੀ ਪੇਂਟਿੰਗ ਸਿੱਖ ਕੇ ਆਈ ਹੈ। ਅੰਮ੍ਰਿਤਾ ਸ਼ੇਰਗਿੱਲ ਦਾ ਛੋਟੀ ਉਮਰ ਤੋਂ ਹੀ ਇਹੋ ਜਿਹਾ ਪ੍ਰਭਾਵ ਲੋਕਾਂ ਤੇ ਪਿਆ ਕਿ ਉਹ ਜਿਸ ਵੀ ਕਮਰੇ ਵਿੱਚ ਵੜਦੀ, ਉੱਥੇ ਹੋ ਰਹੀ ਗੱਲਬਾਤ ਰੁਕ ਜਾਂਦੀ ਸੀ। ਲੋਕਾਂ ਦੇ ਸਾਹ ਤੇਜ਼ ਹੋ ਜਾਂਦੇ ਸਨ। ਸਾਰਿਆਂ ਦੀ ਨਿਗਾਹ ਬਸ ਅੰਮ੍ਰਿਤਾ ਤੇ ਹੀ ਟਿਕ ਜਾਂਦੀ। ਅੰਮ੍ਰਿਤਾ ਇੱਕ ਦੁਬਲੇ ਪਤਲੇ ਸਰੀਰ ਵਾਲੀ ਬਹੁਤ ਖੂਬਸੂਰਤ ਲੜਕੀ ਸੀ। ਆਏ ਦਿਨ ਅਕਸਰ ਹੀ ਹਰੇ ਰੰਗ ਦੀ ਸਾੜੀ ਦੇ ਨਾਲ ਚਟਕੀਲੇ ਲਾਲ ਰੰਗ ਦੇ ਬਲਾਊਜ਼ ਪਹਿਨ ਕੇ ਰੱਖਦੀ। ਸਿਰਫ ਪੰਜ ਸਾਲ ਦੀ ਉਮਰ ਵਿੱਚ ਅੰਮ੍ਰਿਤਾ ਰੰਗ ਬਰੰਗੀਆਂ ਪੈਨਸਲਾਂ ਨਾਲ ਚਿੱਤਰਕਾਰੀ ਸ਼ੁਰੂ ਕਰਦੀ ਹੈ। ਵੱਖ-ਵੱਖ ਤਰ੍ਹਾਂ ਦੀਆਂ ਭਾਸ਼ਾਵਾਂ ਬੋਲਣ ਅਤੇ ਲਿਖਣ ਵਿੱਚ ਉਸ ਨੂੰ ਕੋਈ ਵੀ ਮਾਤ ਨਹੀਂ ਸੀ ਦੇ ਸਕਦਾ। ਅੰਮ੍ਰਿਤਾ ਫਰਾਂਸੀਸੀ, ਇਟਾਲੀਅਨ, ਅੰਗਰੇਜ਼ੀ, ਹੰਗੇਰੀਅਨ ਭਾਸ਼ਾਵਾਂ ਤੋਂ ਇਲਾਵਾ ਹਿੰਦੀ ਅਤੇ ਪੰਜਾਬੀ ਵੀ ਬੜੇ ਬਾਕਮਾਲ ਬੋਲ ਲੈਂਦੀ ਸੀ।
ਚਿੱਤਰਕਾਰੀ ਤੋਂ ਬਾਅਦ ਉਸ ਦਾ ਸ਼ੌਕ ਸੰਗੀਤ ਸੀ। ਇਕੱਲੀ ਬੈਠ ਕੇ ਉਹ ਕਈ-ਕਈ ਘੰਟੇ ਲਗਾਤਾਰ ਪਿਆਨੋ ਵਜਾਉਂਦੀ ਰਹਿੰਦੀ। ਇਸ ਸਭ ਤੋਂ ਛੁੱਟ ਅੰਮ੍ਰਿਤਾ ਸ਼ੇਰਗਿੱਲ ਜਦੋਂ ਥੋੜ੍ਹੀ ਜਵਾਨ ਹੁੰਦੀ ਹੈ ਤਾਂ ਉਸ ਦੀ ਮਾਂ ਸੋਚਦੀ ਹੈ ਕਿ ਮੈਂ ਇਸ ਨੂੰ ਕਿਸੇ ਬਹੁਤ ਅਮੀਰ ਮੁੰਡੇ ਨਾਲ ਵਿਆਹ ਦੇਵਾਂਗੀ। ਇੰਨੇ ਦਿਨਾਂ ਵਿੱਚ ਹੀ ਉੱਤਰ ਪ੍ਰਦੇਸ਼ ਦੇ ਇੱਕ ਅਮੀਰ ਮੁਸਲਿਮ ਘਰਾਣੇ ਦਾ ਮੁੰਡਾ ਯੂਸਫ ਅਲੀ ਖਾਨ ਪੈਰਿਸ ਦੇ ਵਿੱਚ ਅੰਮ੍ਰਿਤਾ ਨੂੰ ਮਿਲਦਾ ਹੈ। ਇਸ ਮੁਸਲਿਮ ਲੜਕੇ ਦੇ ਉਸਦੇ ਪਿਤਾ ਨਾਲ ਵੀ ਚੰਗੇ ਸੰਬੰਧ ਹੁੰਦੇ ਹਨ। ਅੰਮ੍ਰਿਤਾ ਦੀ ਮਾਂ ਯੂਸਫ ਦੀ ਇੱਕ ਅਮੀਰ ਲੜਕਾ ਹੋਣ ਕਰਕੇ ਅੰਮ੍ਰਿਤਾ ਨਾਲ ਉਸ ਦੀ ਮੰਗਣੀ ਕਰਵਾ ਦਿੰਦੀ ਹੈ, ਪਰ ਯੂਸਫ ਅਤੇ ਅੰਮ੍ਰਿਤਾ ਦੇ ਸੁਭਾਅ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ। ਆਪਣੀ ਮਾਂ ਨੂੰ ਲਿਖੀ ਇੱਕ ਚਿੱਠੀ ਵਿੱਚ ਅੰਮ੍ਰਿਤਾ ਲਿਖਦੀ ਹੈ ਕਿ ਯੂਸਫ ਇੱਕ ਵਫਾਦਾਰ ਪਤੀ ਨਹੀਂ ਹੋ ਸਕਦਾ। ਉਸ ਦਾ ਮੇਰੇ ਮਾਮੇ ਦੀ ਕੁੜੀ ਨਾਲ ਅੱਖ ਮਟੱਕਾ ਚੱਲ ਰਿਹਾ ਏ ਤੇ ਉਹ ਸੜਕ ਤੇ ਚੱਲਣ ਵਾਲੀ ਹਰ ਸੁੰਦਰ ਔਰਤ ਤੇ ਮਾੜੀ ਨਜ਼ਰ ਰੱਖਦਾ। ਇਹਨਾਂ ਕਾਰਨਾਂ ਕਰਕੇ ਅੰਮ੍ਰਿਤਾ ਛੇਤੀ ਹੀ ਯੂਸਫ ਨਾਲੋਂ ਮੰਗਣੀ ਤੋੜ ਲੈਂਦੀ। ਅੰਮ੍ਰਿਤਾ ਦੀ ਜੀਵਨੀ ਲਿਖਣ ਵਾਲੇ ਐਨ ਇਕਬਾਲ ਸਿੰਘ ਆਪਣੀ ਕਿਤਾਬ ਵਿੱਚ ਲਿਖਦਾ ਹੈ ਕਿ ਅੰਮ੍ਰਿਤਾ ਤੇ ਯੂਸਫ ਦੀ ਇਸ ਬੇਵਫਾਈ ਦਾ ਇੰਨਾ ਗਲਤ ਪ੍ਰਭਾਵ ਪੈਂਦਾ ਕਿ ਉਹ ਹੁਣ ਮਰਦਾਂ ਨਾਲ ਆਪਣੇ ਸੰਬੰਧਾਂ ਨੂੰ ਗੰਭੀਰਤਾ ਨਾਲ ਲੈਣਾ ਛੱਡ ਦਿੰਦੀ ਹੈ। ਇਸ ਮੰਗਣੀ ਨੂੰ ਤੋੜ ਕੇ ਉਹ ਬੇਪਰਵਾਹ ਹੋ ਜਾਂਦੀ ਤੇ ਫਿਰ ਬਹੁਤ ਸਾਰੇ ਮਰਦਾਂ ਨਾਲ ਸੰਬੰਧ ਬਣਾ ਲੈਂਦੀ। ਕਿਹਾ ਜਾਂਦਾ ਹੈ ਕਿ ਅੰਮ੍ਰਿਤਾ ਨੇ ਕਈ ਸਾਰੇ ਮਰਦ ਅਤੇ ਔਰਤਾਂ ਨਾਲ ਪਿਆਰ ਪਾਇਆ। ਉਨ੍ਹੀਂ ਦਿਨੀਂ ਹੀ ਅੰਮ੍ਰਿਤਾ ਤੇ ਇੱਕ ਸਮਲਿੰਗੀ ਔਰਤ ਭਾਵ ਲੈਸਬੀਅਨ ਹੋਣ ਦੇ ਇਲਜ਼ਾਮ ਲੱਗੇ। ਇਹਨਾਂ ਇਲਜ਼ਾਮਾਂ ਦੇ ਚੱਲਦੇ ਅੰਮ੍ਰਿਤਾ ਨੂੰ ਭਾਰੀ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਸੀ, ਕਿਉਂਕਿ ਜਦੋਂ ਇਹ ਚਰਚਾ ਹੁੰਦੀ ਤਾਂ ਬਹੁਤ ਸਾਰੀਆਂ ਔਰਤਾਂ ਸਰਵਜਨਕ ਤੌਰ ਤੇ ਸਾਹਮਣੇ ਆਈਆਂ ਕਿ ਹਾਂ, ਅੰਮ੍ਰਿਤਾ ਨੇ ਸਾਡੇ ਨਾਲ ਵੀ ਸਰੀਰਕ ਸੰਬੰਧ ਬਣਾਏ। ਇਸ ਬਦਨਾਮੀ ਤੋਂ ਕੁਝ ਸਾਲਾਂ ਬਾਅਦ ਅੰਮ੍ਰਿਤਾ ਸ਼ੇਰਗਿੱਲ ਆਪਣੇ ਮਾਮੇ ਦੇ ਮੁੰਡੇ ਵਿਕਟਰ ਨਾਲ ਹੀ ਵਿਆਹ ਕਰਵਾਉਣ ਦਾ ਫੈਸਲਾ ਕਰਦੀ ਹੈ। ਪਰ ਇਸ ਵਿਆਹ ਵਾਸਤੇ ਅੰਮ੍ਰਿਤਾ ਵੱਲੋਂ ਕਈ ਅਜੀਬੋ-ਗਰੀਬ ਸ਼ਰਤਾਂ ਰੱਖੀਆਂ ਜਾਂਦੀਆਂ। ਜਿਵੇਂ ਪਹਿਲੀ ਸ਼ਰਤ ਇਹ ਸੀ ਕਿ ਉਹ ਬੱਚੇ ਪੈਦਾ ਨਹੀਂ ਕਰਨਗੇ। ਦੂਜੀ ਸ਼ਰਤ ਸੀ ਕਿ ਅੰਮ੍ਰਿਤਾ ਨੂੰ ਹੋਰ ਪਰਾਏ ਮਰਦਾਂ ਦੇ ਨਾਲ ਸਰੀਰਕ ਸੰਬੰਧ ਬਣਾਉਣ ਦੀ ਆਜ਼ਾਦੀ ਹੋਵੇਗੀ। ਵਿਕਟਰ ਨੂੰ ਇਹ ਸ਼ਰਤਾਂ ਬਿਲਕੁਲ ਵੀ ਅਜੀਬ ਨਹੀਂ ਲੱਗੀਆਂ, ਕਿਉਂਕਿ ਉਦੋਂ ਤੱਕ ਉਹ ਸਮਝ ਚੁੱਕਾ ਸੀ ਕਿ ਜਿਸਮਾਂ ਦੀ ਵਿਭਿੰਨਤਾ ਹੁਣ ਅੰਮ੍ਰਿਤਾ ਦੀ ਜ਼ਿੰਦਗੀ ਦਾ ਇੱਕ ਹਿੱਸਾ ਬਣ ਚੁੱਕੀ ਹੈ। ਸੋਲਾਂ ਜੁਲਾਈ ਉੱਨੀ ਸੌ ਅਠੱਤੀ ਨੂੰ ਦੋਵੇਂ ਬੁੱਡਾਪੇਸਟ ਵਿੱਚ ਹੀ ਵਿਆਹ ਰਚਾਉਂਦੇ ਹਨ। ਕਿਹਾ ਜਾਂਦਾ ਹੈ ਕਿ ਅੰਮ੍ਰਿਤਾ ਸ਼ੇਰਗਿੱਲ ਜਿਸਮਾਂ ਦੀ ਆਜ਼ਾਦੀ ਦੀ ਪੈਰੋਕਾਰ ਸੀ। ਉਸ ਦੇ ਪ੍ਰੇਮੀਆਂ ਦੀ ਸੂਚੀ ਬੜੀ ਲੰਮੀ ਹੁੰਦੀ। ਉਹ ਉਹਨਾਂ ਮਰਦਾਂ ਵੱਲ ਬੜੀ ਆਕਰਸ਼ਿਤ ਹੁੰਦੀ ਜੋ ਸਮਾਜ ਦੀ ਮੁੱਖ ਧਾਰਾ ਤੋਂ ਥੋੜ੍ਹੇ ਵੱਖਰੇ ਹੁੰਦੇ ਸਨ। ਅੰਮ੍ਰਿਤਾ ਦੀ ਜੀਵਨੀ ਲਿਖਣ ਵਾਲੇ ਐਨ ਇਕਬਾਲ ਸਿੰਘ ਲਿਖਦੇ ਹਨ ਕਿ ਜਿਨਸੀ ਵਿਭਿੰਨਤਾ ਬਾਰੇ ਉਸ ਦੀ ਸੋਚ ਪੂਰੀ ਦੁਨੀਆ ਨਾਲੋਂ ਵੱਖਰੀ ਸੀ। ਕਿਹਾ ਜਾਂਦਾ ਹੈ ਕਿ ਇੱਕ ਵਾਰ ਅੰਮ੍ਰਿਤਾ ਪੈਰਿਸ ਦੇ ਸਭ ਤੋਂ ਬਦਨਾਮ ਇਲਾਕੇ, ਜਿੱਥੇ ਵੈਸ਼ਿਆ ਕੰਮ ਕਰਦੀਆਂ ਸਨ, ਉੱਥੇ ਚਲੀ ਜਾਂਦੀ ਹੈ ਤਾਂ ਕਿ ਉਹ ਸਮਝ ਸਕੇ ਕਿ ਲੋਕ ਉਹਨਾਂ ਵੈਸ਼ਿਆ ਔਰਤਾਂ ਤੱਕ ਕਿਵੇਂ ਪਹੁੰਚ ਕਰਦੇ ਹਨ।
ਅੰਮ੍ਰਿਤਾ ਮੁਤਾਬਕ ਉਹ ਵੇਖਣਾ ਚਾਹੁੰਦੀ ਸੀ ਕਿ ਲੋਕ ਮੇਰੇ ਨਾਲ ਸਮਾਂ ਬਿਤਾਉਣ ਲਈ ਕਿੰਨਾ ਕੁ ਖਰਚਾ ਕਰ ਸਕਦੇ। ਭਾਰਤ ਦੇ ਮਸ਼ਹੂਰ ਲੇਖਕ ਖੁਸ਼ਵੰਤ ਸਿੰਘ ਨਾਲ ਵੀ ਅੰਮ੍ਰਿਤਾ ਦੇ ਬੜੇ ਚੰਗੇ ਸਬੰਧ ਸਨ। ਖੁਸ਼ਵੰਤ ਸਿੰਘ ਆਪਣੀ ਜੀਵਨੀ ਵਿੱਚ ਲਿਖਦਾ ਹੈ ਕਿ ਉਹ ਬਹੁਤ ਸੁੰਦਰ ਸੀ, ਪਰ ਉਸ ਤੋਂ ਵੀ ਕਿਤੇ ਵੱਧ ਸੁੰਦਰ ਸੀ ਸੁੰਦਰਤਾ ਪ੍ਰਤੀ ਉਸ ਦੀ ਚੌਕਸੀ। ਉਸ ਦੀ ਇਹੀ ਚੌਕਸੀ ਅਤੇ ਜੀਵਨ ਦਾ ਹੰਕਾਰ ਅੰਮ੍ਰਿਤਾ ਨੂੰ ਸਮਾਜ ਦੀਆਂ ਮੁੱਖ ਪਰੰਪਰਾਵਾਂ ਤੋਂ ਪਰੇ ਜ਼ਿੰਦਗੀ ਜਿਉਣ ਲਈ ਪ੍ਰੇਰਿਤ ਕਰਦਾ ਸੀ। ਕਿਹਾ ਇਹ ਵੀ ਜਾਂਦਾ ਹੈ ਕਿ ਅੰਮ੍ਰਿਤਾ ਨੇ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਨਾਲ ਵੀ ਬਹੁਤ ਸਾਰੀਆਂ ਮੁਲਾਕਾਤਾਂ ਕੀਤੀਆਂ। ਦੋਵਾਂ ਦੇ ਸਬੰਧਾਂ ਦੇ ਵੀ ਚਰਚੇ ਹੋਏ, ਪਰ ਇਸ ਗੱਲ ਦਾ ਕੋਈ ਠੋਸ ਸਬੂਤ ਨਹੀਂ ਮਿਲਿਆ ਕਿ ਇਹ ਸਬੰਧ ਸਰੀਰਕ ਸਨ ਜਾਂ ਨਹੀਂ। ਸਾਲ ਉੱਨੀ ਸੌ ਸੈਂਤੀ ਦੇ ਵਿੱਚ ਦਿੱਲੀ ਦੇ ਇੰਪੀਰੀਅਲ ਹੋਟਲ ਵਿੱਚ ਅੰਮ੍ਰਿਤਾ ਦੀਆਂ ਪੇਂਟਿੰਗ ਦੀ ਇੱਕ ਪ੍ਰਦਰਸ਼ਨੀ ਲੱਗਦੀ ਹੈ, ਜਿਸ ਨੂੰ ਜਵਾਹਰ ਲਾਲ ਨਹਿਰੂ ਵੀ ਦੇਖਣ ਆਉਂਦਾ ਹੈ। ਉੱਥੇ ਲਿਖੀ ਇੱਕ ਚਿੱਠੀ ਵਿੱਚ ਅੰਮ੍ਰਿਤਾ ਨੇ ਇਹ ਲਿਖਿਆ ਕਿ ਲੱਗ ਰਿਹਾ ਹੈ ਕਿ ਨਹਿਰੂ ਵੀ ਮੈਨੂੰ ਓਨਾ ਹੀ ਪਸੰਦ ਕਰਦਾ ਹੈ ਜਿੰਨਾ ਮੈਂ ਉਸ ਨੂੰ ਕਰਦੀ ਹਾਂ। ਅੰਮ੍ਰਿਤਾ ਨੇ ਆਪਣੇ ਪੂਰੇ ਕੈਰੀਅਰ ਦੇ ਦੌਰਾਨ ਕਰੀਬ ਇੱਕ ਸੌ ਤਰਤਾਲੀ ਚਿੱਤਰ ਬਣਾਏ। ਇਹਨਾਂ ਇੱਕ ਸੌ ਤਰਤਾਲੀ ਚਿੱਤਰਾਂ ਵਿੱਚ ਉਹ ਚਿੱਤਰ ਸ਼ਾਮਲ ਨਹੀਂ ਜੋ ਉਸਨੇ ਆਪਣੇ ਦੋਸਤਾਂ ਤੇ ਰਿਸ਼ਤੇਦਾਰਾਂ ਨੂੰ ਤੋਹਫੇ ਵਿੱਚ ਦੇ ਦਿੱਤੇ ਸਨ। ਅੱਜ ਬਹੁਤ ਸਾਰੇ ਚਿੱਤਰ ਉਸ ਦੀ ਭੈਣ ਦੇ ਬੱਚਿਆਂ ਕੋਲ ਮੌਜੂਦ ਹਨ। ਉਸ ਦੇ ਪਤੀ ਵਿਕਟਰ ਕੋਲ ਜਿੰਨੇ ਵੀ ਚਿੱਤਰ ਮੌਜੂਦ ਸਨ, ਉਹ ਉਸਨੇ ਨੈਸ਼ਨਲ ਗੈਲਰੀ ਆਰਟ ਨੂੰ ਦਾਨ ਕਰ ਦਿੱਤੇ। ਅੰਮ੍ਰਿਤਾ ਦਿਨ ਦੀ ਰੌਸ਼ਨੀ ਵਿੱਚ ਚਿੱਤਰ ਬਣਾਉਂਦੀ, ਉਸ ਦਾ ਹੱਥ ਕਾਗਜ਼ ਉੱਤੇ ਬੜੀ ਤੇਜ਼ੀ ਨਾਲ ਚੱਲਦਾ। ਇੱਕ ਵਾਰ ਪੂਰਾ ਕਰਕੇ ਉਹ ਪੇਂਟਿੰਗ ਨੂੰ ਪੁੱਠੀ ਕਰਕੇ ਜ਼ਰੂਰ ਵੇਖਦੀ ਹੁੰਦੀ ਸੀ। ਇਸ ਦੇ ਨਾਲ ਨਾਲ ਅੰਮ੍ਰਿਤਾ ਵਾਸਤੇ ਇੱਕ ਗੱਲ ਦੁੱਖ ਭਰੀ ਇਹ ਵੀ ਰਹੀ ਕਿ ਉਸ ਨੂੰ ਉਮਰ ਭਰ ਪੈਸੇ ਵਾਸਤੇ ਮੁਹਤਾਜ ਰਹਿਣਾ ਪਿਆ, ਪਰ ਮੌਤ ਤੋਂ ਬਾਅਦ ਉਸਦੇ ਚਿੱਤਰ ਕਰੋੜਾਂ ਵਿੱਚ ਵਿਕੇ। ਜ਼ਿੰਦਗੀ ਦੇ ਅਖੀਰਲੇ ਸਾਲਾਂ ਵਿੱਚ ਅੰਮ੍ਰਿਤਾ ਲਾਹੌਰ ਆ ਕੇ ਰਹਿਣਾ ਸ਼ੁਰੂ ਕਰ ਦਿੰਦੀ ਹੈ, ਜਿੱਥੇ ਉਸ ਦਾ ਪਤੀ ਇੱਕ ਕਲੀਨਿਕ ਚਲਾਉਂਦਾ ਹੁੰਦਾ ਸੀ। ਕਿਹਾ ਜਾਂਦਾ ਹੈ ਕਿ ਅਖੀਰਲੇ ਸਮੇਂ ਉਸ ਨੂੰ ਬਹੁਤ ਤੇਜ਼ ਦਸਤ ਲੱਗ ਜਾਂਦੇ ਹਨ। ਉਸ ਦੇ ਸਰੀਰ ਦਾ ਸਾਰਾ ਪਾਣੀ ਖਤਮ ਹੋ ਜਾਂਦਾ, ਜਿਸ ਕਾਰਨ ਮਹਿਜ ਅਠਾਈ ਸਾਲ ਦੀ ਉਮਰ ਵਿੱਚ ਹੀ ਉਹ ਦੁਨੀਆ ਨੂੰ ਅਲਵਿਦਾ ਆਖ ਗਈ। ਪਰ ਕੁਝ ਲੇਖਕ ਇਹ ਵੀ ਦਾਅਵਾ ਕਰਦੇ ਹਨ ਕਿ ਅੰਮ੍ਰਿਤਾ ਮਰਨ ਵੇਲੇ ਗਰਭਵਤੀ ਸੀ। ਉਸ ਦਾ ਪਤੀ ਵਿਕਟਰ ਉਸ ਦਾ ਗਰਭਪਾਤ ਕਰਵਾਉਣਾ ਚਾਹੁੰਦਾ ਸੀ, ਜੋ ਠੀਕ ਤਰੀਕੇ ਨਾਲ ਨਹੀਂ ਹੋਇਆ, ਜਿਸ ਕਾਰਨ ਅੰਮ੍ਰਿਤਾ ਦੀ ਗਰਭਪਾਤ ਦੌਰਾਨ ਮੌਤ ਹੋ ਗਈ। ਇਕੱਤੀ ਜੁਲਾਈ ਉੱਨੀ ਸੌ ਅਠਤਾਲੀ ਨੂੰ ਅੰਮ੍ਰਿਤਾ ਦੀ ਮਾਂ ਨੇ ਵੀ ਪਿਤਾ ਉਮਰਾਵ ਸਿੰਘ ਦੀ ਬੰਦੂਕ ਦੇ ਨਾਲ ਆਪਣੇ ਆਪ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ। ਉਸ ਦੇ ਪਿਤਾ ਉਮਰਾਵ ਸਿੰਘ ਦਾ ਉੱਨੀ ਸੌ ਚੁਰੰਜਾ ਵਿੱਚ ਚੁਰਾਸੀ ਸਾਲ ਦੀ ਉਮਰ ਵਿੱਚ ਦੇਹਾਂਤ ਹੋਇਆ। ਉਸ ਦੀ ਛੋਟੀ ਭੈਣ ਦਾ ਦੇਹਾਂਤ ਉੱਨੀ ਸੌ ਚੁਹੱਤਰ ਦੇ ਵਿੱਚ ਕਸੌਲੀ ਦੇ ਵਿੱਚ ਹੋਇਆ ਸੀ। ਦੂਜੇ ਪਾਸੇ ਉਸ ਦਾ ਪਤੀ ਵਿਕਟਰ ਦੂਜਾ ਵਿਆਹ ਕਰਵਾ ਲੈਂਦਾ ਏ ਤੇ ਸਾਲ ਉੱਨੀ ਸੌ ਸਤਾਨਵੇਂ ਵਿੱਚ ਉਹਦਾ ਵੀ ਦੇਹਾਂਤ ਹੋ ਜਾਂਦਾ। ਸੋ ਦੋਸਤੋ, ਇਹ ਸੀ ਦੁਨੀਆ ਦੀ ਮਹਾਨ ਪੰਜਾਬੀ ਚਿੱਤਰਕਾਰ ਅੰਮ੍ਰਿਤਾ ਸ਼ੇਰਗਿੱਲ ਦੀ ਕਹਾਣੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Punjab forty seven ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।